ਕੁੱਤੇ ਨੇ ਫੂਕਤਾ ਘਰ, ਬਾਲ-ਬਾਲ ਬਚਿਆ ਸੁੱਤਾ ਪਿਆ ਪਰਿਵਾਰ। ਘਰ ਵਿੱਚ ਕੁੱਤੇ ਰੱਖਣ ਵਾਲੇ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ। ਅਕਸਰ ਹੀ ਤੁਸੀਂ ਹੁਣ ਤੱਕ ਘਰਾਂ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਤਾਂ ਬਹੁਤ ਦੇਖੀਆਂ ਜਾਂ ਸੁਣੀਆਂ ਹੋਣਗੀਆਂ, ਪਰ ਹੁਣ ਇੱਕ ਕੁੱਤੇ ਨੇ ਫੂਕਤਾ ਘਰ ਵੀਡੀਓ ਹੋਈ ਬਹੁਤ ਹੀ ਵਾਇਰਲ। ਦਰਅਸਲ ਰਾਤ ਨੂੰ ਘਰ ਦੇ ਸਾਰੇ ਹੀ ਪਰਿਵਾਰਕ ਮੈਂਬਰ ਸੁੱਤੇ ਪਏ ਸੀ, ਪਰ ਇਸ ਪਰਿਵਾਰ ਨੇ ਆਪਣੇ ਘਰ ਵਿੱਚ ਦੋ ਕੁੱਤੇ ਰੱਖੇ ਹੋਏ ਸੀ ਅਤੇ ਇੱਕ ਕੁੱਤਾ ਮੋਬਾਈਲ ਚਾਰਜ ਕਰਨ ਵਾਲਾ ਪਾਵਰ ਬੈਂਕ ਮੂੰਹ ਵਿੱਚ ਪਾ ਕੇ ਚੱਕ ਲਿਆਉਂਦਾ ਹੈ ਅਤੇ ਬੈੱਡ ਤੇ ਬੈਠ ਕੇ ਉਸ ਨੂੰ ਚੱਬਣ ਲੱਗ ਜਾਂਦਾ ਹੈ ਅਤੇ ਚੱਬਣ ਕਾਰਨ ਉਸ ਵਿੱਚੋਂ ਸਪਾਰਕ ਹੋਣ ਲੱਗ ਜਾਂਦਾ ਹੈ ਅਤੇ ਫਟ ਕੇ ਇੱਕੋ ਦਮ ਅੱਗ ਲੱਗ ਜਾਂਦੀ ਏ ਅਤੇ ਦੇਖਦੇ ਹੀ ਦੇਖਦੇ ਇਹ ਅੱਗ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਕਿ ਇਹ ਸਾਰੀ ਘਟਨਾ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਜਾਂਦੀ ਏ। ਜਦੋਂ ਘਰ ਵਿੱਚ ਅੱਗ ਦੀਆਂ ਲਪਟਾਂ ਤੇ ਧੂੰਆਂ ਨਿਕਲਣ ਲੱਗਦਾ ਹੈ ਤਾਂ ਪਰਿਵਾਰ ਦੇ ਇੱਕ ਮੈਂਬਰ ਨੂੰ ਇਸ ਬਾਰੇ ਪਤਾ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਉਹ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਮੌਕੇ ਤੇ ਬਾਹਰ ਨਿਕਲ ਜਾਂਦਾ ਏ ਅਤੇ ਸਾਰਾ ਹੀ ਪਰਿਵਾਰ ਬਾਲ-ਬਾਲ ਬਚ ਜਾਂਦਾ ਏ, ਪਰ ਅੱਧੇ ਤੋਂ ਵੱਧ ਘਰ ਅਤੇ ਸਮਾਨ ਸੜ ਕੇ ਸੁਆਹ ਹੋ ਜਾਂਦਾ ਏ, ਕਿਉਂਕਿ ਜਾਨਵਰ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੀ ਚੀਜ਼ ਨਾਲ ਕੀ ਨੁਕਸਾਨ ਹੋ ਸਕਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।